Sarabjit Kaur ਤੋਂ ਨੂਰ ਹੁਸੈਨ ਬਣੀ ਮਹਿਲਾ ਦੀ ਰੁਕੀ ਭਾਰਤ ਵਾਪਸੀ। Pakistan ਨੇ ਅਦਾਲਤ ਦੇ ਵਿੱਚ ਕਿਸ ਗੱਲ ਦਾ ਦਿੱਤਾ ਹਵਾਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਭਾਰਤੀ Sikh ਤੀਰਥ ਯਾਤਰੀਆਂ ਦੇ ਨਾਲ Nanakana Sahib ਗਈ Sikh ਔਰਤ Sarabjit Kaur ਨੂੰ ਹੁਣ Pakistan 'ਚ ਗ੍ਰਿਫਤਾਰ ਕਰ ਦਿੱਤਾ ਗਿਆ ਹੈ ਤੇ ਸਰਬਜੀਤ ਦੇ ਨਾਲ ਹੀ ਨਾਲ ਉਸ ਦੇ ਪਾਕਿਸਤਾਨੀ ਪਤੀ ਨਾਸਿਰ ਹੁਸੈਨ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਤੇ ਰਿਪੋਰਟਸ ਦੇ ਮੁਤਾਬਿਕ Sarabjit Kaur ਨੂੰ ਬੀਤੇ ਦਿਨ ਯਾਨੀ ਕਿ ਸੋਮਵਾਰ ਨੂੰ ਅਟਾਰੀ ਬਾਰਡਰ ਦੇ ਰਾਹੀਂ ਡਿਪੋਰਟ ਕੀਤਾ ਜਾਣਾ ਸੀ, ਪਰ Sarabjit Kaur ਦੀ ਭਾਰਤ ਵਾਪਸੀ ਫਿਲਹਾਲ ਟਲ ਗਈ ਹੈ। ਦੱਸ ਦਈਏ ਕਿ Sarabjit Kaur ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪਰਵ ਤੇ Sikh ਸ਼ਰਧਾਲੂਆਂ ਦੇ ਨਾਲ ਜਥੇ ਦੇ ਨਾਲ Pakistan ਗਈ ਸੀ, ਪਰ ਜਥੇ ਤੋਂ ਅਚਾਨਕ ਗਾਇਬ ਹੋ ਗਈ, ਜਿਸ ਤੋਂ ਕੇ ਬਾਅਦ ਉਸ ਦੇ ਬਾਰੇ ਚ ਬਾਅਦ ਦੇ ਵਿੱਚ ਪਤਾ ਇਹ ਚੱਲਿਆ ਕਿ ਉਸਨੇ ਉੱਥੇ ਜਾ ਕੇ ਪਾਕਿਸਤਾਨੀ ਵਿਅਕਤੀ ਨਾਸਿਰ ਹੁਸੈਨ ਤੋਂ ਨਿਕਾਹ ਕਰ ਮੁਸਲਿਮ ਧਰਮ ਅਪਣਾ ਕੇ ਆਪਣਾ ਨਾਂ ਨੂਰ ਹੁਸੈਨ ਰੱਖ ਲਿੱਤਾ ਹੈ। ਵੈਲ, ਸਰਬਜੀਤ ਦੇ Pakistan ਦੇ ਵਿੱਚ ਨਿਕਾਹ ਕਰਨ ਦੇ ਬਾਅਦ ਉਸ ਦੇ ਵੀਜ਼ਾ ਦੇ ਲਈ ਦਸਤਾਵੇਜ਼ਾਂ ਦੀ ਪੜਤਾਲ ਕੀਤੀ ਗਈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਉਸਨੇ ਪਾਕਿਸਤਾਨੀ ਇਮੀਗ੍ਰੇਸ਼ਨ ਦੇ ਵਿੱਚ ਭਰੇ ਫਾਰਮ ਦੇ ਵਿੱਚ ਆਪਣੀ ਰਾਸ਼ਟਰੀਅਤਾ ਅਤੇ ਪਾਸਪੋਰਟ ਨੰਬਰ ਵਰਗੀ ਮਹੱਤਵਪੂਰਨ ਜਾਣਕਾਰੀਆਂ ਹੀ ਨਹੀਂ ਭਰੀਆਂ ਸਨ, ਜਿਸ ਦੇ ਕਾਰਨ Pakistan ਦੇ ਵਿੱਚ ਉਸ ਨੂੰ ਟਰੇਸ ਕਰਨਾ ਮੁਸ਼ਕਿਲ ਹੋ ਗਿਆ ਸੀ। ਤੇ ਨਿਕਾਹ ਕਰਨ ਦੇ ਬਾਅਦ ਨੂਰ ਹੁਸੈਨ ਬਣੀ ਸਰਬਜੀਤ ਨਾਸਿਰ ਹੁਸੈਨ ਦੇ ਨਾਲ ਲੁੱਕ ਕੇ ਰਹਿ ਰਹੀ ਸੀ। Pakistan ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ Pakistan ਪੰਜਾਬ ਸਰਕਾਰ ਦੇ ਮੰਤਰੀ ਰਮੇਸ਼ ਸਿੰਘ ਅਰੋੜਾ ਨੇ ਸਰਬਜੀਤ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਅਰੋੜਾ ਨੇ ਕਿਹਾ ਹੈ ਕਿ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ Nanakana Sahib ਦੇ ਪਿੰਡ ਪਹਿਰੇਵਾਲੀ ਦੇ ਵਿੱਚ ਇੰਟੈਲੀਜੈਂਸ ਬਿਊਰੋ ਅਤੇ ਸਥਾਨੀ ਪੁਲਿਸ ਦੀ ਸੰਯੁਕਤ ਟੀਮ ਨੇ ਕਾਰਵਾਈ ਕੀਤੀ, ਜਿਸ ਦੇ ਚਲਦੇ ਸੋਮਵਾਰ ਨੂੰ ਉਸ ਨੂੰ ਯਾਨੀ ਕਿ Sarabjit Kaur ਨੂੰ Pakistan ਵਾਘਾ ਬਾਰਡਰ ਤੇ ਲਿਆਇਆ ਗਿਆ, ਜਿੱਥੋਂ ਇਮੀਗ੍ਰੇਸ਼ਨ ਅਤੇ ਕਸਟਮ ਦੀ ਜ਼ਰੂਰੀ ਕਾਗਜ਼ੀ ਪ੍ਰਕਿਰਿਆ ਪੂਰੀ ਕਰ ਸਰਬਜੀਤ ਨੂੰ ਅਟਾਰੀ ਵਾਘਾ ਅੰਤਰਰਾਸ਼ਟਰੀ ਮਾਰਗ ਤੋਂ ਭਾਰਤ ਭੇਜਿਆ ਜਾਣਾ ਸੀ। ਤੇ ਅਟਾਰੀ ਸੀਮਾ ਤੇ ਤੈਨਾਤ ਸੀਮਾ ਸੁਰੱਖਿਆ ਬਲ ਯਾਨੀ ਕਿ ਬੀ ਐਸ ਐਫ ਅਤੇ integrated check post I C P Attari ਦੇ ਇਮੀਗ੍ਰੇਸ਼ਨ ਅਤੇ ਕਸਟਮ ਸਟਾਫ ਮਹਿਲਾ ਨੂੰ ਰਿਸੀਵ ਕਰਨ ਦੀ ਤਿਆਰੀ ਦੇ ਵਿੱਚ ਸੀਗੇ, ਪਰ ਇਸ ਹੀ ਦੌਰਾਨ Pakistan ਦੇ ਗ੍ਰਹਿ ਮੰਤਰਾਲੇ ਨੇ Sarabjit Kaur ਦੀ ਭਾਰਤ ਵਾਪਸੀ ਦੇ ਉੱਤੇ ਰੋਕ ਲਗਾ ਦਿੱਤੀ। ਪਾਕ ਗ੍ਰਹਿ ਮੰਤਰਾਲੇ ਦਾ ਕਹਿਣਾ ਹੈ ਕਿ ਮਹਿਲਾ ਨੇ ਆਪਣੀ ਮਰਜ਼ੀ ਤੋਂ ਨਿਕਾਹ ਕੀਤਾ ਹੈ ਅਤੇ ਇਸ ਸੰਬੰਧ ਵਿੱਚ ਮਾਮਲਾ ਅਦਾਲਤ ਦੇ ਵਿੱਚ ਵਿਚਾਰਾਧੀਨ ਹੈ। ਅਦਾਲਤ ਦੇ ਅੰਤਿਮ ਆਦੇਸ਼ਾਂ ਤੋਂ ਬਾਅਦ ਹੀ ਆਵਸ਼ਕ ਕਾਗਜ਼ੀ ਕਾਰਵਾਈ ਪੂਰੀ ਕਰ ਉਸ ਨੂੰ ਭਾਰਤ ਭੇਜਿਆ ਜਾ ਸਕਦਾ ਹੈ। ਦੱਸ ਦਈਏ ਕਿ Sarabjit Kaur ਦੇ Pakistan ਦੇ ਵਿੱਚ ਨਿਕਾਹ ਕਰਨ ਦਾ ਮਾਮਲਾ ਲਾਹੌਰ ਹਾਈ ਕੋਰਟ ਵੀ ਪਹੁੰਚਿਆ ਸੀ। Pakistan ਦੇ ਵਿੱਚ ਸਿੱਖ ਸਮੁਦਾਇ ਦੇ ਇੱਕ ਪੂਰਵ ਵਿਧਾਇਕ ਮਹਿੰਦਰਪਾਲ ਸਿੰਘ ਨੇ ਕੋਰਟ ਦੇ ਵਿੱਚ ਯਾਚਿਕਾ ਦਾਇਰ ਕਰਦੇ ਹੋਏ Sarabjit Kaur ਨੂੰ ਗ੍ਰਿਫਤਾਰ ਕਰ ਭਾਰਤ ਭੇਜਣ ਦੀ ਮੰਗ ਕੀਤੀ ਸੀ। ਕੋਰਟ ਦੇ ਵਿੱਚ ਦਲੀਲ ਦਿੱਤੀ ਗਈ ਸੀ ਕਿ ਉਹ ਦੇਸ਼ ਦੀ ਸੁਰੱਖਿਆ ਦੇ ਲਈ ਖਤਰਾ ਹੈ, ਜੋ ਕਿ ਸੰਦਿਗਧ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋ ਸਕਦੀ ਹੈ ਤੇ Sarabjit Kaur ਦੀ Pakistan ਦੇ ਵਿੱਚ ਰੁਕਣ ਦੀ ਵੀਜ਼ਾ ਅਵਧੀ ਮੁੱਕ ਗਈ ਹੈ, ਪਰ ਇਸ ਤੋਂ ਬਾਵਜੂਦ ਵੀ ਉਹ ਇੱਥੇ ਹੀ ਰੁਕੀ ਹੋਈ ਹੈ। ਤੇ ਉੱਥੇ ਹੀ ਦੂਜੇ ਪਾਸੇ Sarabjit Kaur ਅਤੇ ਨਾਸਿਰ ਹੁਸੈਨ ਵੀ ਕੋਰਟ ਦੇ ਵਿੱਚ ਯਾਚਿਕਾ ਦਾਇਰ ਕਰ ਚੁੱਕੇ ਹਨ, ਜਿਸ ਦੇ ਕਿ ਵਿੱਚ ਉਹਨਾਂ ਨੇ ਆਰੋਪ ਲਗਾਇਆ ਸੀ ਦੋਨਾਂ ਨੇ ਕੋਰਟ ਤੋਂ ਸਿਕਿਉਰਿਟੀ ਅਤੇ ਕਿਸੇ ਵੀ ਤਰੀਕੇ ਦੀ ਜ਼ਬਰਦਸਤੀ ਦੀ ਕਾਰਵਾਈ ਤੋਂ ਬਚਣ ਦੀ ਮੰਗ ਕੀਤੀ ਸੀ ਤੇ ਇਸ ਮਾਮਲੇ ਦੇ ਵਿੱਚ ਸੁਣਵਾਈ ਵੀ ਹੋਈ ਸੀ। ਜੀ ਹਾਂ, ਇਸ ਮਾਮਲੇ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਹੀ ਲਾਹੌਰ ਹਾਈ ਕੋਰਟ ਦੇ ਜੱਜ ਫਾਰੂਕ ਹੈਦਰ ਨੇ ਫੈਸਲਾ ਦਿੱਤਾ ਸੀ ਕਿ ਜੇਕਰ ਵਿਆਹ ਅਤੇ ਧਰਮ ਪਰਿਵਰਤਨ Sarabjit ਦੀ ਮਰਜ਼ੀ ਤੋਂ ਹੋਇਆ ਤਾਂ ਅਧਿਕਾਰੀ ਉਹਨਾਂ ਨੂੰ ਪਰੇਸ਼ਾਨ ਨਾ ਕਰਨ, ਉਹਨਾਂ ਦੇ ਉੱਤੇ ਵਿਆਹ ਤੋੜਨ ਦੇ ਲਈ ਦਬਾਅ ਨਾ ਪਾਇਆ ਜਾਵੇ। ਵੈਲ, ਹੁਣ ਦੇਖਣਾ ਇਹ ਹੈ ਕਿ ਹੁਣ Sarabjit Kaur ਦੀ Pakistan ਤੋਂ ਭਾਰਤ ਵਾਪਸੀ ਕਦੋਂ ਕੁ ਹੋਵੇਗੀ। ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਤਮਾਮ ਅਪਡੇਟਸ ਲਈ ਦੇਖਦੇ ਰਹੋ Punjabi by nature, only on India News Punjab digital.